ਆਹ ਦੇਖੋ ਪਾਣੀ ਦੀ ਸਪੀਡ ਕਿੰਨੀ ਜ਼ਿਆਦਾ ਇੱਥੇ ਬਿਆਸ ਦਰਿਆ ਤੇ ਬਾਊਪੁਰ। ਤੇ ਮਾਤਾ ਹੁਣਾਂ ਦਾ, ਬਜ਼ੁਰਗ ਬਾਪੂ ਹੁਣਾਂ ਦਾ ਘਰ ਆ। ਘਰ ਦਾ ਸਾਰਾ ਸਮਾਨ ਲੈ ਕੇ ਚੱਲੇ। ਇਹਨਾਂ ਦਾ ਸ਼ੈੱਡ ਸਾਰਾ ਜਿਹੜਾ ਉਹ ਡਿੱਗ ਪਿਆ ਵਾ। ਸ਼ੈੱਡ ਜਿਹੜਾ ਸੀਗਾ ਉਹ ਪਰੇ ਤੱਕ ਸੀਗਾ, ਸਾਰਾ ਡਿੱਗ ਪਿਆ। ਘਰ ਵੀ ਡਿੱਗਣ ਲੱਗਾ। ਘਰ ਦੀਆਂ ਜਿਹੜੀਆਂ ਨੀਆਂ ਉਹ ਸਾਰੀਆਂ ਡਿੱਗ ਪਈਆਂ, ਪਿੱਛੇ ਨਿਕਲ ਗਈਆਂ, ਤੇੜਾਂ ਪਾੜ ਗਈਆਂ ਨੇ। ਆਹ ਦੇਖੋ ਸਾਰਾ ਪਿੱਛੇ ਨੂੰ ਡਿੱਗਣ ਵਾਲਾ ਹੀ ਆ। ਤੇ ਇੱਕ ਉਹ ਸਾਹਮਣੇ ਘਰ ਆ, ਉਹਦਾ ਵੀ ਸ਼ੈੱਡ ਡਿੱਗ ਪਿਆ ਤੇ ਘਰ ਘੁਰ ਸਾਰਾ ਹੀ ਉਹ ਵੀ ਰੁੜ ਗਿਆ ਆ। ਤੇ ਇੱਕ ਇੱਥੇ ਵੀ ਘਰ ਸੀਗਾ, ਉਦੋਂ ਤੁਹਾਨੂੰ ਵੀਡੀਓ ਪਾਈ ਸੀਗੀ ਇੱਕ ਮਾਤਾ ਦੀ, ਜਿਹੜਾ ਉਹਨਾਂ ਦਾ ਵੀ ਘਰ ਸੀਗਾ, ਉਹ ਵੀ ਜਿਹੜਾ ਸਾਰਾ ਘਰ ਉਹ ਤਾਂ ਨਾਮੋ ਨਿਸ਼ਾਨੀ ਮਿਟ ਗਿਆ, ਉਹ ਤਾਂ ਘਰ ਸਾਰਾ ਰੁੜ ਗਿਆ ਵਿੱਚ ਹੀ। ਤੇ ਆ ਵੀ ਸ਼ੈੱਡ ਡਿੱਗ ਪਿਆ ਇੱਧਰੋਂ, ਹੁਣ ਇਹਨੂੰ ਢਾਹ ਲੱਗ ਰਹੀ ਹੈ। ਬਹੁਤ ਜ਼ਿਆਦਾ ਮਾੜਾ ਹਾਲ ਆ। ਸੋ ਪਾਣੀ ਵੀ ਸਪੀਡ ਚੈੱਕ ਕਰ ਸਕਦੇ, ਆਵਾਜ਼ ਤੋਂ ਪਤਾ ਲੱਗਦਾ ਪਾਣੀ ਕਿੰਨਾ ਤੇਜ਼ ਇੱਥੋਂ ਵਗ ਰਿਹਾ। ਬਹੁਤ ਜ਼ਿਆਦਾ ਰੈਸਕਿਊ ਕੰਮ ਆ ਇੱਥੇ। ਦੇਖੋ ਪਾਣੀ ਦੀ ਸਪੀਡ, ਕਿਸ਼ਤੀਆਂ ਇੱਥੇ ਲਿਆਉਣੀਆਂ ਬਹੁਤ ਔਖੀਆਂ। ਦੇਖ ਸਕਦੇ ਪਾਣੀ ਦੀ ਸਪੀਡ ਆ, ਕਿਸ਼ਤੀਆਂ ਵੀ ਜਿਹੜੀਆਂ ਇੱਥੇ ਬਹੁਤ ਔਖੀਆਂ ਪਹੁੰਚਦੀਆਂ।